ਤੁਸੀਂ ਦੇਖ ਰਹੇ ਹੋ ਕਾਵੜੀਏ ਜੋ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਪੈਦਲ ਤੁਰਦੇ ਨੇ, ਥੱਕੇ ਹਾਰੇ। ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਵੱਲੋਂ ਖੰਨਾ ਦੇ ਪ੍ਰਤਾਪ ਪੈਲਸ ਦੇ ਵਿੱਚ ਇਹਨਾਂ ਦੇ ਰਹਿਣ ਸਹਿਣ, ਖਾਣ ਪੀਣ ਦਾ ਪੂਰਾ ਇੰਤਜ਼ਾਮ ਕੀਤਾ ਜਾਂਦਾ ਹੈ। ਹਰ ਸਾਲ ਲਗਭਗ 35 ਸਾਲ ਤੋਂ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਇਹਨਾਂ ਕਾਵੜੀਆਂ ਦੀ ਸੇਵਾ ਕਰਦਾ ਆ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਦਵਾਈ ਦਾ ਵੀ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਇਹਨਾਂ ਦੇ ਪੈਣ ਦਾ ਪ੍ਰਬੰਧ, ਰਹਿਣ ਸਹਿਣ ਦਾ ਪ੍ਰਬੰਧ, ਨਹਾਉਣ ਧੋਣ ਦਾ ਪ੍ਰਬੰਧ ਸਾਰਾ ਕਾਵੜ ਸੇਵਾ ਸੰਘ ਵੱਲੋਂ ਕੀਤਾ ਜਾਂਦਾ ਹੈ। ਔਰ ਕਾਵੜੀਏ ਤੁਸੀਂ ਦੇਖ ਰਹੇ ਹੋ ਕਿ ਇਹ ਥੱਕੇ ਹਾਰੇ, ਜਿਨ੍ਹਾਂ ਦੀ ਡਿਊਟੀ ਪਹਿਲਾਂ ਲੱਗ ਚੁੱਕੀ ਹੈ, ਜਿਹੜੇ ਕਾਵੜ ਲੈ ਚੁੱਕੇ ਨੇ ਪਹਿਲਾਂ, ਵੰਡੀ ਹੁੰਦੀ ਹੈ ਇਹਨਾਂ ਦੀ ਡਿਊਟੀ। 25-25, 30-30 ਕਿਲੋਮੀਟਰ ਦਾ ਏਰੀਆ ਇੱਕ ਇੱਕ ਕਾਵੜੀਆ ਤੈਅ ਕਰਦਾ ਹੈ। ਸਾਥੀ ਹੁੰਦੇ ਨੇ ਨਾਲ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਇਹ ਕਾਵੜ ਇਸ ਟਾਈਮ ਤੁਸੀਂ ਦੇਖ ਰਹੇ ਹੋ, ਇਹ ਕਾਵੜ ਨੇ ਰੁਕਣਾ ਨਹੀਂ, ਲਗਾਤਾਰ ਚੱਲਦੇ ਰਹਿਣਾ ਹੈ। ਚਾਹੇ ਇੱਕ ਜਗ੍ਹਾ ਤੇ ਖੜ੍ਹੇ ਨੇ ਤਾਂ ਆਪਣੇ ਪੈਰ ਹਿਲਾਉਂਦੇ ਰਹਿਣਗੇ ਇਹ। ਤੁਸੀਂ ਦੇਖ ਰਹੇ ਹੋ ਕਿ ਗੇੜੇ ਕੱਢਦੇ ਰਹਿਣਗੇ। ਜਦੋਂ ਦੂਸਰਾ ਸਾਥੀ ਇਹਨਾਂ ਦਾ ਨਹਾ ਧੋ ਕੇ ਤਿਆਰ ਹੋ ਜਾਂਦਾ ਹੈ, ਤਾਂ ਫਿਰ ਇਹ ਕਾਵੜ ਦੂਸਰੇ ਸਾਥੀ ਦੇ ਹੱਥ 'ਚ ਚਲੀ ਜਾਂਦੀ ਹੈ ਤੇ ਉਹ ਕਾਵੜ ਲੈ ਕੇ ਆਪਣੇ ਰਸਤੇ ਤੁਰ ਪੈਂਦਾ ਹੈ। ਮੀਂਹ ਹੋਵੇ, ਬਰਸਾਤ ਹੋਵੇ, ਕੋਈ ਪਰਵਾਹ ਨਹੀਂ ਇਹਨਾਂ ਕਾਵੜੀਆਂ ਨੂੰ, ਆਪਣੇ ਰਸਤੇ ਵੱਲ ਵੱਧਦੇ ਜਾਂਦੇ ਨੇ। ਜਿੱਥੇ ਵੀ ਆਰਾਮ ਕਰਨ ਦੀ ਜਗ੍ਹਾ ਮਿਲਦੀ ਹੈ, ਉੱਥੇ ਇਹ ਕਾਵੜੀਏ ਆਰਾਮ ਕਰਦੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਲੰਗਰ ਵੀ ਚੱਲ ਰਿਹਾ ਹੈ ਔਰ ਦੂਸਰੇ ਪਾਸੇ ਕਾਵੜੀਏ ਜੋ ਕਾਵੜ ਲੈ ਕੇ ਆਏ ਨੇ, ਉਹਨਾਂ ਦੇ ਮੈਡੀਸਨ ਦਾ ਪੂਰਾ ਪ੍ਰਬੰਧ ਉਹ ਵੀ ਕੀਤਾ ਹੋਇਆ ਹੈ। ਡਾਕਟਰ ਸ਼ਿਵ ਇਲਾਜ ਕਰਦੇ ਹੋਏ। ਮੈਡੀਸਨ ਪੱਟੀ ਕੀਤੀ ਜਾ ਰਹੀ ਹੈ। ਸੋ ਕੁਛ ਵੀ ਕਾਵੜੀਏ ਮੰਗਦੇ ਨੇ ਤੇ ਉਹਨਾਂ ਦਾ ਸਾਰਾ ਜਿਹੜਾ ਹੈ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਨੇ ਕਾਵੜੀਆਂ ਦੇ, ਔਰ ਪ੍ਰਭੂ ਦੇ ਜੈਕਾਰੇ ਲਗਾਉਂਦੇ ਹੋਏ ਇਹ ਕਾਵੜੀਏ ਹਰਿਦੁਆਰ ਤੋਂ ਕਾਵੜ ਲੈ ਕੇ ਆਪਣੇ ਆਪਣੇ ਸ਼ਹਿਰ ਨੂੰ ਜਾਂਦੇ ਨੇ ਔਰ ਥੱਕੇ ਹਾਰੇ ਆਰਾਮ ਕਰਨ ਤੋਂ ਬਾਅਦ ਇੱਕ ਕਾਵੜੀਆ ਜੋ ਕਾਵੜ ਲੈ ਕੇ ਚੱਲਦਾ ਹੈ ਤੇ ਦੂਸਰੇ ਕਾਵੜੀਏ ਕਿਸੇ ਨਾ ਕਿਸੇ ਆਪਣੇ ਵਾਹੀਕਲ ਦੇ ਉੱਪਰ ਜਾਂ ਗੱਡੀ ਦੇ ਵਿੱਚ ਅੱਗੇ ਨਿਕਲ ਜਾਂਦੇ ਨੇ ਤੇ ਇੰਤਜ਼ਾਰ ਕਰਦੇ ਨੇ ਤੇ ਨਵਾਂ ਕਾਵੜੀ ਜਿਹੜਾ ਹੈ ਕਾਵੜ ਚੁੱਕਦਾ ਹੈ। ਠੰਡੇ ਮਿੱਠੇ ਜਲ ਦੀ ਛਬੀਲ, ਕੇਲੇ ਲੱਗੇ ਹੋਏ ਨੇ, ਚਾਟ ਬਣ ਰਹੀ ਹੈ। ਜੈ ਪ੍ਰਭੂ ਜੀ।
ਚਾਹ, ਲੰਗਰ, ਉਸ ਤੋਂ ਬਾਅਦ ਰੋਟੀ ਪਾਣੀ, ਪਰੌਂਠੇ, ਇਹਨਾਂ ਦਾ ਵੀ ਲੰਗਰ। ਮਹਾਦੇਵ, ਹਰ ਹਰ ਮਹਾਦੇਵ।
ਜੈ ਬੋਲੇ। ਮਹਾਸਾਲ ਉਹਨਾਂ ਕਾਵੜੀਆਂ ਨਾਲ ਮੈਂ ਪਿੱਛੇ ਦੋ ਮੈਂ ਬਾਈ ਚਾਂਸ ਮੈਂ ਭੇਟਾ ਕਰਕੇ ਗਿਆ ਸੀ, ਐਤਕੀ ਫਿਰ ਭੇਟਾ ਕਰਾਂਗੇ ਜੇ ਹੁਕਮ ਹੈ ਬਾਬੇ ਦਾ। ਮਾਸਾ ਆਨਾ ਮੇਰੀ ਐਤਕੀ ਯਾਤਰਾ ਹੈਗੀ, ਉਸ ਸੱਤਵੀਂ ਯਾਤਰਾ ਵਾ, ਕਾਵੜੀ ਯਾਤਰਾ, ਸੇਵਾ ਕਰਦਾ ਕਾਵੜੀ ਨਹੀਂ ਬਾਬੇ ਦੀ ਮਿਹਰ ਆ। ਬਾਬਾ ਮੈਂ ਵਿਆਹ ਕਰਦੇ ਬਾ ਵਿਆਹ ਦੀ ਟੈਨਸ਼ਨ ਆ। ਮੁੱਖ ਸਾਹਿਬ ਉਹ ਸ਼ੰਕਰ ਭਗਵਾਨ ਕੀ ਜੈ। ਹੋਰ।
ਸੋ ਆਪਣੀ ਆਪਣੀ ਮੰਗ ਹੈ ਜੀ, ਕਹਿੰਦੇ ਸ਼ੰਕਰ ਦੇ ਪ੍ਰਭੂ ਦੇ ਦਰਬਾਰ ਤੇ ਜਾਂਦੇ ਆ ਵਿਆਹ ਵਾਸਤੇ। ਤੁਸੀਂ ਦੇਖ ਰਹੇ ਹੋ ਕਿ ਲੰਗਰ, ਚਟਨੀ ਹੈ ਜੀ, ਅੰਬ ਦਾ ਮਿਕਸ ਅਚਾਰ, ਇਹ ਦਾਲ ਹੈ ਜੀ, ਇੱਧਰ ਪਰੌਂਠੇ, ਭਟੂਰੇ, ਭਟੂਰੇ ਖਤਮ ਹੋ ਗਏ ਜੀ ਸਾਡੀ ਵਾਰ ਤੇ, ਸਾਡੀ ਵਾਰ ਤੇ ਭਟੂਰੇ ਖਤਮ। ਸ਼ਰਮਾ ਜੀ ਇਕੱਲੇ ਇਕੱਲੇ ਖਾ ਗਏ। ਸੋ ਲੰਗਰ ਜਿਹੜਾ ਹੈ ਜੀ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ, ਜੋ ਕਿ ਪਿਛਲੇ 35 ਸਾਲ ਤੋਂ ਉਹਨਾਂ ਕਾਵੜੀਆਂ ਦੀ ਸੇਵਾ ਕਰਦਾ ਆ ਰਿਹਾ, ਜਿਹਦੇ ਕਾਵੜੀਏ ਗੋਮੁਖ ਅਤੇ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਆਪਣੇ ਆਪਣੇ ਸ਼ਹਿਰ ਜਾਂਦੇ ਨੇ। ਉਹਨਾਂ ਦੇ ਰਹਿਣ ਪੀਣ, ਖਾਣ ਪੀਣ ਦਾ, ਰਹਿਣ ਦਾ, ਡਾਕਟਰੀ ਦਾ ਸਾਰਾ ਇੰਤਜ਼ਾਮ ਜਿਹੜਾ ਹੈ ਉਹ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਵੱਲੋਂ ਖੰਨਾ ਦੇ ਪ੍ਰਤਾਪ ਪੈਲਸ ਦੇ ਵਿੱਚ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਕਾਵੜੀਏ ਜੋ ਅਲੱਗ-ਅਲੱਗ ਸ਼ਹਿਰਾਂ ਤੋਂ, ਹਰਿਦੁਆਰ ਤੇ ਗੋਮੁਖ ਤੋਂ ਗੰਗਾ ਜਲ ਲੈ ਕੇ ਆਪਣੇ ਆਪਣੇ ਸ਼ਹਿਰ ਜਾ ਰਹੇ ਨੇ। ਔਰ ਇੱਕ ਕਾਵੜ ਨੂੰ ਕਾਵੜੀਆ ਲੈ ਕੇ ਜਾਂਦਾ ਹੈ, ਜਦੋਂ ਉਹ ਕਾਵੜ ਥੱਕ ਜਾਂਦੀ ਹੈ ਤੇ ਕਾਵੜੀਏ ਤਾਂ ਉਹਦੇ ਸਾਥੀ ਨਹਾ ਕੇ ਜਿਹੜੇ ਨੇ ਕਾਵੜ ਚੱਕਦੇ ਨੇ ਤੇ ਦੂਸਰੇ ਸਾਥੀ ਅੱਗੇ ਵਧ ਜਾਂਦੇ ਨੇ। ਸੋ ਕਾਵੜੀਏ ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਜਿਹੜੀ ਕਾਵੜ ਹੈ ਰੁਕੂਗੀ ਨਹੀਂ, ਲਗਾਤਾਰ ਚੱਲਦੀ ਰਹਿ ਰਹੀ ਹੈ। ਜਦੋਂ ਦੂਸਰਾ ਸਾਥੀ ਨਹਾ ਨੂਹ ਕੇ ਤਿਆਰ ਹੋ ਜਾਂਦਾ ਹੈ ਖਾ ਪੀ ਕੇ, ਤਾਂ ਇਹ ਕਾਵੜ ਦੂਸਰਾ ਸਾਥੀ ਚੱਕੂਗਾ ਤੇ ਇਹ ਕਾਵੜੀਆ ਜਿਹੜਾ ਹੈ ਆਰਾਮ ਕਰਦਾ ਹੈ। ਸੋ ਦੇਖ ਰਹੇ ਹੋ ਕਿ ਥੱਕੇ ਹਾਰੇ ਕਾਵੜੀਏ ਅੱਜ ਪ੍ਰਤਾਪ ਪੈਲਸ ਦੇ ਵਿੱਚ ਆਰਾਮ ਕਰ ਰਹੇ ਨੇ ਤੇ 2 ਤਰੀਕ ਨੂੰ ਆਪਣੇ ਆਪਣੇ ਸ਼ਹਿਰ ਦੇ ਮੰਦਰਾਂ ਦੇ ਵਿੱਚ ਸ਼ਿਵ ਜੀ ਦੇ ਉੱਪਰ ਇਹ ਗੰਗਾ ਜਲ ਅਰਪਣ ਕਰਦੇ ਨੇ। ਹਰ ਮਨੋਕਾਮਨਾ ਕਹਿੰਦੇ ਨੇ ਪੂਰੀ ਹੁੰਦੀ ਹੈ ਜਿਹੜੇ ਵੀ ਕਾਵੜੀਏ। ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਜੈ ਮਹਾਦੇਵ ਜੀ, ਜੈ ਮਹਾਦੇਵ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਲੰਗਰ ਲਗਾਇਆ ਹੋਇਆ?
ਜੈ ਮਹਾਦੇਵ ਜੀ।
ਹਾਂਜੀ, ਜੈ ਭੋਲੇ ਸ਼ੰਕਰ ਕੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਕੀ ਚਾਹੁੰਦੇ ਆ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਹੈ। ਬਹੁਤ ਵਧੀਆ ਕੰਮ ਕਰ ਰਹੀ ਹੈ ਸੰਸਥਾ ਸ਼ਿਵ ਕਾਵੜ ਸੇਵਾ ਸੰਘ, ਪ੍ਰਧਾਨ ਸ਼੍ਰੀ ਹੰਸਰਾਜ ਵਿਰਾਨੀ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਕਾਰਜਗੁਜ਼ਾਰੀ ਹੋ ਰਹੀ ਹੈ। ਕਾਵੜੀਆਂ ਦੀ ਸੇਵਾ, ਦਵਾਈਆਂ, ਮੈਡੀਸਨ, ਸਭ ਹਰ ਚੀਜ਼ ਦੀ ਸੇਵਾ ਪੂਰੇ ਤਨਦੇਹੀ ਨਾਲ ਹੋ ਰਹੀ ਹੈ।
ਕਿੰਨੇ ਕੁ ਕਾਵੜੀਏ ਪਹੁੰਚ ਜਾਂਦੇ ਨੇ?
ਕਾਵੜੀਏ ਤਕਰੀਬਨ 3 ਦਿਨ ਤੋਂ 1500-1600 ਬੰਦਾ ਤਕਰੀਬਨ ਐਂਟਰੀ ਕਰ ਚੁੱਕਿਆ ਹੈ। ਹਾਂਜੀ, ਆ ਚੁੱਕੇ ਨੇ। ਬਾਕੀ ਅੱਜ ਦਾ ਦਿਨ ਇਹ ਹੈ, ਕੱਲ ਨੂੰ ਸਾਰੀ ਲੋਕਲ ਕਾਵੜੀਏ ਰਹਿ ਜਾਣਗੇ, ਬਾਕੀ ਤੇ ਚੱਲੇ ਜਾਣਗੇ ਆਪਣੇ ਆਪਣੇ ਜਿੱਥੇ ਜਿੱਥੇ ਜਾਣਾ ਉਹਨਾਂ ਨੇ। ਧੰਨਵਾਦ ਜੀ।
ਚਲੋ, ਇਹ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰੋਗਰਾਮ ਚੱਲਦਾ ਜੀ ਮਹਿੰਦਰ ਸਾਹਿਬ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰਾ ਲੰਗਰ ਚੱਲੂਗਾ। ਸਵੇਰੇ ਭਟੂਰੇ ਚੱਲੇ ਆ, ਹੁਣ ਦਾਲ ਰੋਟੀ, ਉਹ ਤੋਂ ਬਾਅਦ ਮਟਰ ਪਨੀਰ, ਇਸ ਤਰ੍ਹਾਂ ਖਾਣ ਨੂੰ ਵੀ ਸਭ ਤਰ੍ਹਾਂ ਦੀ ਪ੍ਰਸਾਦ, ਸਭ ਪ੍ਰਸਾਦ ਦਾ ਪ੍ਰਸਾਦ ਮਿਲਦਾ ਆਪਣੇ ਬਿਰਾਨੀ ਸਾਹਿਬ ਦੀ, ਹੰਸਾ ਬਿਰਾਨੀ ਸਾਹਿਬ ਦੀ ਦੇਖ ਰੇਖ ਤੇ। ਤੁਹਾਡਾ ਖੁਦ ਵੀ ਬਹੁਤ ਬੜਾ ਯੋਗ ਹੈ ਇਹਦੇ ਵਿੱਚ ਸਾਨੂੰ ਪੱਤਰਕਾਰਿਤਾ ਦੇ ਉੱਤੇ।
ਜੈ ਮਹਾਦੇਵ ਜੀ। ਪਹਿਲੀ ਗੱਲ ਤਾਂ ਜੀ, ਜੋ ਇਹ ਸ਼ਿਵ ਕਾਵੜ ਚੱਲ ਰਿਹਾ 35 ਸਾਲ ਤੋਂ ਬਹੁਤ ਵਧੀਆ ਤਰੀਕੇ ਨਾਲ, ਹਰ ਸਾਲ ਇਹਦੇ ਵਿੱਚ ਉਤਸ਼ਾਹ ਵੱਧਦਾ ਹੀ ਜਾਂਦਾ, ਕਿਉਂਕਿ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜਿਵੇਂ ਕਿ ਸ਼ਿਵ ਕਾਵੜ ਸੇਵਾ ਸੰਘ, ਮਹਾਕਾਲ ਬਲੱਡ ਸੇਵਾ, ਨਰ ਸੇਵਾ ਨਾਰਾਇਣ ਸੇਵਾ ਤੇ ਨਾਲ ਗਣਪਤੀ ਸੇਵਾ ਸੰਘ, ਜਿਹਦੇ ਸਾਡੇ ਮੈਨਰੋ ਜੀ ਉਹਨਾਂ ਦੇ ਪ੍ਰਧਾਨ ਨੇ, ਤੇ ਨਾਲ ਹੀ ਸਾਡੇ ਹੋਰ ਵੀ ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ ਔਰ ਹਰ ਸਾਲ ਉਤਸ਼ਾਹ ਵੱਧਦਾ ਹੀ ਜਾ ਰਿਹਾ ਹੈ, ਇੱਦਾਂ ਹੀ ਵਧੂਗਾ ਅਗਲੇ ਸਾਲ ਵੀ ਜੀ। ਜੈ ਸ਼੍ਰੀ ਰਾਮ।
ਨਾਲ ਖੜੇ ਨੇ, ਪਰ ਪੈਰ ਇਹਨਾਂ ਦੇ ਰੈਗੂਲਰ ਚੱਲ ਰਹੇ ਨੇ, ਯਾਨੀ ਕਿ ਕਾਵੜ ਜਿਹੜੀ ਹੈ ਰੁਕਦੀ ਨਹੀਂ ਹੈ। ਇਹ ਡਾਕ ਕਾਵੜ ਇਹਨੂੰ ਕਹਿੰਦੇ ਨੇ। ਜਿਹੜਾ ਕਾਵੜ ਲੈ ਕੇ ਕਾਵੜੀਆ ਕਾਵੜ ਚੱਕਦਾ ਹੈ, ਉਹ ਲਗਾਤਾਰ ਚੱਲਦਾ ਰਹਿੰਦਾ ਹੈ। ਜਦੋਂ ਉਹਦਾ
शंकर नाम है मेरा, शंकर।
शंकर, कहाँ से आए हो?
खन्ने से आए हैं।
ਹੈਂ?
खन्ने से, माडल टाउन।
ਕਦੋਂ ਤੁਰੇ ਸੀਗੇ ਇੱਥੋਂ?
24 ਤਰੀਕ ਨੂੰ ਪੌੜੀ, 24 ਨੂੰ।
ਕਿੰਨਾ ਸਫ਼ਰ ਤੈਅ ਕਰਦੇ ਹੋ ਦਿੱਲੀ?
ਅਸੀਂ ਡੇਲੀ ਕभी 40 ਵੀ ਕਰ ਲੈਂਦੇ, ਕभी 20 ਵੀ ਕਰ ਦਿੰਦੇ ਨੇ।
ਕਿੰਨੇ ਕਿੰਨੇ ਕਾਵੜੀਏ ਸੀਗੇ?
ਹੈਗੇ ਏਦਾਂ 40-45 ਹੋ ਗਏ।
40 45। ਕਾਵੜ ਕਿੰਨੀ ਆਈ ਹੈ?
ਸਾਰੇ ਆਏ ਹੋਏ ਆ, ਜਿੰਨੇ ਕਾਵੜੀਆਂ ਨੇ ਉਨੇ।
ਸਾਰੇ ਇਕੱਲੇ ਇਕੱਲੇ ਲੈ ਕੇ ਆਏ?
ਇੱਕ।
ਕਿਹੜੀ ਕਿਹੜੀ ਕਾਵੜ ਹੈ? ਡਾਕ ਕਾਵੜ?
ਹਾਂਜੀ, ਡਾਕ ਕਾਵੜ।